ਪ੍ਰੀਤ, ਅੱਜ ਸਾਡੀਆਂ ਸ਼ਕਲਾਂ ਤੇ ਧਿਆਨ ਘੱਟ ਦੇਈ, ਥੋੜਾ ਜਿਹਾ ਮੂੰਗੀ ਵੱਲ ਨੂੰ ਧਿਆਨ ਮਾਰੋ। ਮੂੰਗੀ ਦੇਖੋ, ਮੂੰਗੀ ਦੇਖੋ, ਚੈੱਕ ਕਰੋ ਕਣਕ ਵਾਲੇ ਬਾਹਣ ਦੀ ਮੂੰਗੀ। ਬਾਈ ਜ਼ਿਮੀਂਦਾਰ ਨੇ ਮਿਹਨਤ ਕੀਤੀ ਆ। ਗੁਰੂਸਰ ਪਿੰਡ ਦੇ ਵਿੱਚ ਆਇਆ ਆ ਮੈਥੋਂ ਆ ਆ ਆ ਨਾ ਆ ਆ ਮੈਂ ਪੱਟਿਆ ਨਹੀਂ ਬਾਈ, ਆ ਤੋੜਿਆ ਨਹੀਂ, ਇਹ ਕਿਸੇ ਦਾ ਪੈਰ ਵੱਜ ਕੇ ਟੁੱਟਿਆ ਪਿਆ ਸੀ, ਮੈਨੂੰ ਚੱਕਣਾ ਪੈ ਗਿਆ, ਕਿਉਂਕਿ ਇਹੋ ਜਿਹੇ ਫਲ ਵਾਲੇ ਫਸਲ ਦੇ ਵਿੱਚੋਂ ਟਾਹਣੀ ਤੋੜਨ ਨੂੰ ਜੀ ਨਹੀਂ ਕਰਦਾ ਕਿਸੇ ਵੀ ਬੰਦੇ ਦਾ। ਆਪਾਂ ਬਾਈ ਹੁਣਾਂ ਨੂੰ ਮਿਲਾਉਂਦੇ ਆ ਮੂੰਗੀ। ਇਹਨਾਂ ਨੇ ਸਭ ਤੋਂ ਪਹਿਲੀ ਗੱਲ ਕਿਸਾਨ ਵੀਰ ਨੋਟ ਕਰਿਓ, ਜੇ ਤੁਸੀਂ ਕਣਕ ਵਾਲੇ ਬਾਣ ਦੇ ਵਿੱਚ ਮੂੰਗੀ ਬੀਜਣੀ ਆ, ਬਿੱਡਾਂ ਤੇ ਮੂੰਗੀ ਬੀਜੋ। ਰੱਪੜ ਰੜੇ ਬਾਣ ਦੇ ਵਿੱਚ ਮੂੰਗੀ ਬੀਜੋਗੇ, ਤੁਹਾਡੀ ਮੂੰਗੀ ਨੂੰ ਫਲੈਟ ਪੈ ਜਾਣੀ ਹੁੰਦੀ ਆ, ਪਾਣੀ ਲੱਗ ਕੇ ਪਾਣੀ ਨਾਲ ਉੱਲੀ ਪੈ ਜਾਣੀ ਆ, ਖੱਟਾ ਪੱਤਾ ਕਰ ਜਾਂਦੀ ਹੈ। ਆ ਮੂੰਗੀ ਨੂੰ ਕੋਈ ਰੋਗ ਨਹੀਂ ਤੇ ਗੁੱਛਿਆਂ ਦੇ ਗੁੱਛੇ ਫਲੀਆਂ ਲੱਗੀਆਂ। ਪ੍ਰੀਤ, ਮਾੜਾ ਜਿਹਾ ਸਾਡੀਆਂ ਸ਼ਕਲਾਂ ਤੇ ਘੱਟ ਧਿਆਨ ਦੇਈ, ਮੂੰਗੀ ਦੇ ਗੁੱਛੇ ਆ ਦੇਖੋ, ਅੰਗੂਰਾਂ ਵਾਂਗੂ ਗੁੱਛੇ ਲੱਗੇ ਪਏ। ਬਾਈ ਤੇਰਾ ਨਾਂ ਕੀ ਆ?
ਮੇਰਾ ਨਾਮ ਜਗਰਾਜ ਸਿੰਘ ਰਾਜੂ ਹੈ ਜੀ।
ਜਗਰਾਜ ਬਾਈ, ਆਪਾਂ ਗੁਰੂਸਰ ਪਿੰਡ ਦੇ ਵਿੱਚ ਖੜੇ ਆ ਭਗਤੇ ਦੇ ਨਾਲ, ਹਨਾ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਕਿੰਨੇ ਕਿੱਲੇ ਮੂੰਗੀ ਦੇ ਲਾਏ ਆ?
ਇਹ ਚਾਰ ਕਿੱਲੇ ਲਾਏ ਹੋਏ ਬਾਈ ਜੀ ਮੇਰੇ।
ਚਾਰ ਕਿੱਲੇ ਮੂੰਗੀ ਦੇ ਲਾਏ ਆ।
ਹਾਂਜੀ
ਤੇ ਇਹ ਕਣਕ ਵਾਲਾ ਬਾਣ ਹੀ ਆ ਨਾ, ਕਿੱਦੇ ਵੱਢਿਆ ਜਾਊ ਇਹ?
ਹਾਂਜੀ, ਇਹ ਕਣਕ ਵਾਲਾ ਵਾਹਣ ਆ ਜੀ ਬਾਈ। ਇਹ ਵੱਢਣ ਦੇ ਤਿਆਰੀ 'ਚ ਆ ਬਾਈ, ਉਸ ਮੌਸਮ ਦਾ ਕਰਕੇ ਥੋੜਾ ਜਿਹਾ ਅਸੀਂ ਰੋਕ ਰੱਖੀ ਹੈ ਜੀ, ਵੀ ਜੇ ਮੰਨ ਲਓ ਸਪਰੇਅ ਕਰਦੇ ਆ ਜਾਂ ਲੇਬਰ ਤੋਂ ਵਢਾ ਕੇ ਰੱਖਦੇ ਆ ਮੰਡੀ ਦੇ ਵਿੱਚ, ਤਾਂ ਚਾਰ ਕਣੀਆਂ ਨਾ ਪੈ ਜਾਣ ਇਹਦੇ ਉੱਤੇ ਜੀ।
ਹੂੰ ਹੂੰ ਇੱਕ ਬਿੱਡਾਂ ਤੇ ਬੀਜਣ ਦਾ ਤੁਹਾਨੂੰ ਮੈਂ ਹੋਰ ਮੂੰਗੀ ਬਾਰੇ ਜਾਣਕਾਰੀ ਦਿੰਦਾ। ਬਿੱਡਾਂ ਤੇ ਬੀਜੀ ਵੀ ਮੂੰਗੀ ਤੁਸੀਂ ਮੀਂਹ ਦੇ ਵਿੱਚ ਵੱਢੀ ਵੀ ਬਿੱਡਾਂ ਤੇ ਪਈ ਰਹੇਗੀ ਤਾਂ ਵੀ ਖਰਾਬ ਨਹੀਂ ਹੁੰਦੀ।
ਹਾਂਜੀ ਬਣ
ਮੂੰਗੀ ਬਿੱਡ ਤੇ ਪਈ ਖਰਾਬ ਨਹੀਂ ਹੁੰਦੀ। ਜਦੋਂ ਮੂੰਗੀ ਆਪਾਂ ਰੜੇ ਬਾਣ 'ਚ ਵੱਢੀ ਵੀ ਪਈ ਆ, ਉੱਤੇ ਮੀਂਹ ਪੈ ਗਿਆ, ਗੋਹਾ ਬਣ ਜਾਂਦੀ ਆ।
ਹਾਂਜੀ ਬਣ ਜਾਂਦੀ ਹੈ।
ਇੱਧਰਲੇ ਪਾਸੇ ਨਿਗਾਹ ਮਾਰੋ, ਉਹ ਜਿੰਨੇ ਬੰਦੇ ਖੜੇ ਆ ਨਾ, ਇਹਨਾਂ 'ਚੋਂ ਬਹੁਤਿਆਂ ਨੂੰ ਬਾਈ ਨੇ, ਬਾਈ ਜਗਰਾਜ ਨੇ ਲਵਾਤੀ ਸੀ ਮੂੰਗੀ, ਬਾਹਲਿਆਂ ਨੇ ਲਾਉਣੀ ਆ। ਅਸਲ ਦੇ ਵਿੱਚ ਬੀ ਦੇਖਣ ਹੀ ਆਏ ਆ ਬਾਈ ਹੁਣੀ ਸਾਰੇ, ਹਨਾ ਬਾਈ?
ਹਾਂਜੀ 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 ਹਾਂਜੀ।
ਕਿਹੜੀ ਕੰਪਨੀ ਦਾ ਬੀ ਲਾਇਆ ਬਾਈ?
ਵੀ ਬਾਈ ਜੀ ਮੇਰੇ ਕੋਲ ਬਿੱਲ ਪਿਆ ਹੈਗਾ ਹੈਗਾ ਕੰਪਨੀ ਦਾ, ਮੈਂ ਨਾਂ ਦੱਸ ਨਹੀਂ ਸਕਦਾ ਤੁਹਾਨੂੰ ਜੀ, ਕਿਉਂਕਿ ਹਾਂਜੀ ਕਾਰਨ ਆਇਆ ਵੀ ਆਪਾਂ ਕਿਹੜਾ ਕੋਈ ਫ੍ਰੀ ਦਿੱਤਾ ਕੰਪਨੀ ਨੇ ਜੀ ਆਪਾਂ ਨੂੰ, ਹਨਾ,
ਹੂੰ ਨਹੀਂ ਦੱਸਣਾ, ਬਣਦਾ ਵੀ ਨਹੀਂ। ਹਾਂ, ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਤੋਂ ਲਵੇ।
ਪੈਸੇ ਲਾ ਕੇ ਦਿੱਤਾ ਜੀ।
ਹੁਣ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿਆਂ ਤੁਹਾਨੂੰ, ਬਾਈ ਤੋਂ ਹੋਰ ਗੱਲਾਂ ਪੁੱਛਣ ਦੀ ਬਜਾਏ ਇੱਕ ਗੱਲ ਕਲੀਅਰ ਕਰ ਦਿਆਂ। ਬਹੁਤ ਬੰਦੇ ਇਹ ਗੱਲ ਕਹਿਣਗੇ ਕਿ ਜੀ ਨਹੀਂ, ਇਹ ਕੰਪਨੀ ਵਾਲਾ ਬੀ ਓਈ ਹੁੰਦਾ। ਨਹੀਂ, ਗਲਤ ਹੈ। ਜਿਹੜੇ ਵੀ ਜ਼ਿਮੀਂਦਾਰ ਨੂੰ ਮਰਜ਼ੀ ਪੁੱਛ ਲਓ, ਜਿਹਨੇ ਕੰਪਨੀ ਦਾ ਬੀ ਲਾਇਆ ਹੁੰਦਾ, ਆਪਦੇ ਜੋਗੀ ਮੂੰਗੀ ਬੀਜਣ ਜੋਗੀ ਬੰਦਾ ਰੱਖਦਾ ਤੇ ਉਹਦੀ ਵਧੀਆ ਹੀ ਹੁੰਦੀ ਆ।
ਹਾਂਜੀ ਹਾਂਜੀ
ਰੌਲਾ ਕੀ ਆ ਕਿ ਇਹ ਗੱਲ ਕਿਉਂ ਫੈਲਾਈ ਜਾਂਦੀ ਆ? ਇਹ ਤਾਂ ਫੈਲਾਈ ਜਾਂਦੀ ਆ ਸੱਜਣੋ ਕਿ ਕੰਪਨੀ ਦਾ ਬੀ ਵਿਕੇ, ਇੱਕ ਜ਼ਿਮੀਂਦਾਰ ਦਾ ਬੀ ਨਾ ਵਿਕੇ।
ਨਾ ਵਿਕੇ। ਹਾਂਜੀ
ਤਾਂ ਕਰਕੇ ਇਹ ਗੱਲ ਨੂੰ ਮਾਰਕੀਟ ਦੇ ਵਿੱਚ ਦੱਸਿਆ ਜਾਂਦਾ ਕਿ ਭਾਈ ਕੰਪਨੀ ਵਾਲੇ ਬੀ ਨੂੰ ਕੋਈ ਇਹੋ ਜਿਹੀ ਦਵਾਈ ਲੱਗੀ ਹੁੰਦੀ ਆ, ਉਹੀ ਹਰਾ ਹੁੰਦਾ, ਜ਼ਿਮੀਂਦਾਰ ਵਾਲਾ ਹਰਾ ਨਹੀਂ ਹੁੰਦਾ। ਤਾਂ ਇਹ ਗੱਲ ਮੈਂ ਕਲੀਅਰ ਕਰ ਦਿਆਂ।
ਹਾਂਜੀ, ਇੱਦਾਂ ਦੀ ਕੋਈ ਗੱਲ ਨਹੀਂ। ਹਾਂਜੀ,
ਹੁਣ ਮੈਨੂੰ ਦੱਸ ਬਾਈ, ਇਹਨੂੰ ਦਿਨ ਕਿੰਨੇ ਹੋ ਗਏ?
ਇਹਨੂੰ ਦਿਨ ਜੀ ਪੈਂਹਠ ਦਿਨ ਹੋ ਗਏ ਜੀ, ਤੇਈ ਤਰੀਕ ਦੀ ਬਜਾਨ ਦਾ ਬਾਈ ਜੀ ਇਹ, ਅੱਜ ਪੈਂਹਠ ਤੋਂ ਸਤਾਹਠ ਦਿਨਾਂ ਦੀ ਹੋ ਗਈ ਜੀ।
ਮਤਲਬ ਸੱਤਰ ਦਿਨਾਂ ਤੇ ਵੱਢੀ ਜਾਊਗੀ।
ਸੱਤਰ ਦਿਨਾਂ, ਵੈਸੇ ਤਾਂ ਪੈਂਹਠ ਦਿਨਾਂ ਦੀ ਵੱਢੀ ਜਾਂਦੀ ਹੈ ਬਾਈ ਜੀ ਇਹ, ਆਹ ਮੌਸਮ ਦਾ ਕਰਕੇ ਅਸੀਂ ਰੁਕੇ ਹੋਏ ਹਾਂ ਜੀ।
ਹੂੰ ਇਹ ਪੈ ਇਹ ਸਹੀ ਸੱਠੀ ਇਹ ਹੀ ਆ।
ਹਾਂ ਜੀ, ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਇਹ ਵੱਢੀ ਜਾਂਦੀ ਹੈ ਜੀ।
ਵੱਢੀ ਜਾਂਦੀ ਤਾਂ ਕਿੰਨੀ ਉਮੀਦ ਆ ਵੀ ਕਿੰਨਾ ਝਾੜ ਨਿਕਲੂ?
ਜਿਹਦਾ ਇਹਦਾ ਔਸਤਨ ਝਾੜ ਅਸੀਂ ਜਾਣੀ ਕਿ ਸਾਰੇ ਜਣੇ ਤੱਕਦੇ ਆ ਜੀ ਅੱਠ ਤੋਂ ਦਸ ਕੁਇੰਟਲ ਜੀ।
ਨਿਕਲੂਗਾ ਅੱਠ ਕੁਆਂਟਲ ਤੋਂ ਤਾਂ ਕਿਸੇ ਵੀ ਹਿਸਾਬ ਨਾਲ ਇਹ ਦਬ ਹੀ ਨਹੀਂ ਸਕਦੀ।
ਹਾਂਜੀ ਹਾਂਜੀ।
ਹੈਂ ਹੈਂ ਪ੍ਰੀਤ?
ਸਾਡੇ ਕੋਲ ਆਲੂਆਂ ਵਾਲੀ ਮੂੰਗੀ ਵੀ ਲੱਗੀ ਵੀ ਸੀਗੀ ਜੀ, ਉਹ ਹੋਰ ਕੰਪਨੀ ਦੀ।
ਹਾਂ, ਇਹਨੇ ਕਹਿਤਾ ਜਿਵੇਂ ਆੜਤੀਆ ਹੁੰਦਾ।
ਹਾਂਜੀ
ਹੈਂ, ਕਹਿੰਦਾ ਹਾਂ ਕਿ ਨਹੀਂ ਸੱਚੀ ਬਾਈ, ਸੱਚੀ ਨਹੀਂ ਦਬਦੀ ਯਾਰ ਇਹੋ ਜਿਹੇ ਗੁੱਛੇ ਯਾਰ।
ਹਾਂਜੀ ਹਾਂਜੀ। ਬਾਕੀ ਇਹ ਖਾਸੀਅਤ ਇਹ ਹੈ ਜੀ ਬ੍ਰੈਡ 'ਚ, ਦੇਖੋ ਹੁਣ ਕਿਹੜੇ ਮੰਨ ਲਓ ਜੁਲਾਈ ਮਹੀਨੇ 'ਚ ਖੜੇ ਆ ਜੀ ਆਪਾਂ, ਕੋਈ ਵੀ ਜੈਲੋ ਵਾਇਰਸ ਹੋ ਗਿਆ, ਕੁਛ ਤਾਂ ਇਹਦਾ ਵਿੱਡਾਂ ਦਾ ਕਰਕੇ ਹੋ ਗਿਆ ਜੀ, ਵਿੱਡ ਦੇ ਉੱਤੇ ਵੈਸੇ ਹੀ ਘੱਟ ਆਉਂਦਾ ਜੀ ਜੈਲੋ ਵਾਇਰਸ, ਪਾਣੀ ਦੀ ਮਾਰ ਨਹੀਂ ਪੈਂਦੀ ਜੀ।
ਹੂੰ ਹਾਂ ਹੂੰ ਹੂੰ ਹਾਂ, ਬਾਕੀ ਬੀ ਬੀ ਦੀ ਕੁਆਲਿਟੀ ਆ, ਬੀ ਦੀ ਕੁਆਲਿਟੀ, ਬੀ ਦੀ ਕੁਆਲਿਟੀ ਆ।
ਹਾਂਜੀ, ਬਾਕੀ ਬੀਜ ਦੀ ਆ ਜੀ, ਦੇਖੋ ਗੁੱਛਿਆਂ ਦੇ ਹਿਸਾਬ ਨਾਲ ਲੱਗਿਆ ਜੀ।
ਜੇ ਤੂੰ ਇਹੋ ਜਿਹੇ ਯਾਰ ਆ ਆ ਆ ਦੇਖੋ ਤਾਂ ਸਹੀ ਯਾਰ, ਲੈ ਹੈ ਅੰਤ ਆ ਯਾਰ, ਕੋਈ ਅੰਤ ਆ।
ਹਾਂਜੀ
ਦੋ ਚਾਰ ਦਿਨ ਕੋਈ ਦੇਖਣਾ ਚਾਹਵੇ ਬਾਈ ਬੀ ਨੂੰ ਆ ਕੇ ਦੇਖ ਸਕਦਾ।
ਹਾਂਜੀ, ਦੇਖ ਸਕਦਾ ਜੀ, ਆਪਾਂ ਪੰਜ ਚਾਰ ਦਿਨ ਹਜੇ ਨਿਗਾਵਾਂਗੇ ਜੀ, ਆ ਮੌਸਮ ਖਰਾਬ ਕਰਕੇ ਜੀ।
ਕਿੰਨੀਆਂ ਸਪਰੇਹਾਂ ਹੋਈਆਂ ਬਾਈ ਇਹਦੇ ਤੇ?
ਇਹ ਤੋਂ ਤਿੰਨ ਤੋਂ ਚਾਰ ਸਪਰੇਆਂ ਹੋ ਗਈਆਂ ਜੀ।
ਤਿੰਨ ਤੋਂ ਚਾਰ ਇਹ ਤੇ ਸਪਰੇਹਾਂ ਹੋ ਗਈਆਂ, ਅ ਸੁੰਡੀ ਵਾਲੀ
ਹਾਂਜੀ, ਸੁੰਡੀ ਵਾਲੀਆਂ ਦੋ ਹੋ ਗਈਆਂ ਜੀ।
ਤੇ ਇੱਕ ਬੀਜ ਚਕਾਉਣ ਵਾਲੀ ਆ ਜਿਹੜੀ ਫਲ ਚੱਕਣ ਵਾਲੀ, ਫੰਗੀ ਸਾਈਡ ਹੋ ਗਿਆ, ਇੱਕ ਤਾਕਤ ਵਾਲੀ ਹੋ ਗਈ, ਤੇ ਚਾਰ ਸਪਰੇਹਾਂ ਹੋ ਗਈਆਂ।
ਹਾਂਜੀ, ਇੱਕ ਫੰਗੀ ਸਾਈਡ ਹੋ ਗਿਆ। ਹਾਂਜੀ ਹਾਂਜੀ, ਇੱਕ ਹੋ ਗਈ ਤਾਕਤ ਤੋਂ ਜੀ। ਹਾਂਜੀ, ਚਾਰ ਸਪਰੇਆਂ ਹੋਈਆਂ ਜੀ। ਹਾਂਜੀ,
ਰੇਹ ਕਿੰਨਾ ਪਾਇਆ? ਕਣਕ ਵਾਲਾ ਬਾਣ ਸੀ,
ਰੇਤ 'ਚ ਪਾਇਆ ਜੀ ਪੱਚੀ ਤੋਂ ਤੀਹ ਕਿਲੋ ਜੀ ਯੂਰੀਆ, ਪਹਿਲੀ ਵਾਰ ਦਿੱਤਾ ਜੀ।
ਯੂਰੀਆ ਯੂਰੀਆ ਤੇ ਡਾਈ
ਹਾਂਜੀ, ਡੀਏਪੀ ਨਾਲ ਬੀਜਿਆ ਸੀਗਾ ਜੀ ਦਸ ਤੋਂ ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ ਡਾਈ ਜਾਂ ਨਾਲ ਬੀਜੇ। ਸਹੀ ਜਾਣਕਾਰੀ ਦਿਓ ਅਗਲੀ ਵਾਰ ਨੂੰ, ਲੋਕਾਂ ਨੇ ਬੀਜਣੀ ਅਗਲੇ ਦੀ ਐਵੇਂ ਮਾੜੀ ਜਿਹੀ ਏਡੀ ਰਹਿ ਜੇ ਫਿਰ ਮੁੜ ਕੇ ਟੀਚਰਾਂ ਵਾਲੀ ਗੱਲ ਹੋ।
ਹਾਂਜੀ, ਦਸ। ਹਾਂ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਹੋਰ ਵੀ ਆਪਣੇ ਮਿੱਤਰ ਪਿਆਰਿਆਂ ਨੂੰ ਕਹਿ ਕੇ ਲਵਾਈ ਆ, ਮੈਂ ਕਿਹਾ ਵੀ ਬੀ ਬਹੁਤ ਵਧੀਆ, ਵੈਰਾਈਟੀ ਵਧੀਆ ਜੀ, ਉਹਨਾਂ ਦੀ ਪੂਰੀ ਵਧੀਆ ਖੜੇ ਆਏ ਨਹੀਂ ਵੀ ਆਪਣੇ ਕੱਲਿਆਂ ਦੀ ਹੈ ਜੀ,
ਹੂੰ ਅੱਛਾ, ਮਤਲਬ ਜਿੰਨਿਆਂ ਦੇ ਇਹ ਬੀਜ ਬੀਜੇ ਸਭ ਦੇ ਹੀ ਆਲਾ ਖੜਾ।
ਸਭ ਦੇ ਵਧੀਆ ਖੜੀ ਹੈ ਜੀ। ਹਾਂਜੀ, ਇੱਕ ਮਿੱਤਰ ਪਿਆਰਾ ਆਪਣਾ ਹੈਗਾ, ਉਹਦੇ ਵੀਹ ਕਿੱਲੇ ਲੱਗੇ ਹੋਏ ਆ ਜੀ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਲੈ ਵੀ ਆਪਾਂ ਨਾ ਹੁਣ ਕਿਸਾਨ ਵੀਰਾਂ ਤੋਂ ਵੀ ਸਲਾਹ ਲੈ ਲਈਏ, ਕਿਉਂਕਿ ਗੱਲ ਇਉਂ ਆ ਬਈ ਅਕਸਰ ਜਿਹੜੇ ਬੰਦਿਆਂ ਨੇ ਸਾਰੀ ਜ਼ਿੰਦਗੀ ਖੇਤਾਂ ਦੇ ਵਿੱਚ ਲੰਘ ਗਈ, ਉਹ ਬੰਦੇ ਨੂੰ ਪਤਾ ਹੁੰਦਾ ਵੀ ਬਾਈ ਗੱਲਬਾਤ ਇਹ ਮੂੰਗੀ ਦੀ ਕਿੱਥੇ ਖੜੀ ਹੈ। ਬਾਈ ਕਿਵੇਂ ਲੱਗਦੀ ਆ ਮੂੰਗੀ ਤੁਹਾਨੂੰ, ਕਿਵੇਂ ਲੱਗਦੀ ਆ ਬਾਈ ਜਗਰਾਜ ਦੀ ਮੂੰਗੀ? ਠੀਕ ਹੈ, ਵਧੀਆ ਮੂੰਗੀ ਆ ਬਾਈ। ਵੀਹ ਕਿੱਲੇ ਕਿਹਦੇ ਲਾਏ ਵੇ ਆ ਹੋਰ?
ਆ ਇਹਦੇ ਬਾਈ ਦੇ।
ਬਾਈ ਤੇਰੀ ਤਾਂ ਯਾਰ ਟੌਰ ਵੀ ਦੱਸਦੀ ਆ ਯਾਰ। ਹਾਂ, ਕਿਵੇਂ ਆ, ਤੁਹਾਡੇ ਵੀ ਚੰਗੀ ਆ?
ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੇ ਜਿੰਨੇ ਦਰਸ਼ਕ ਹੈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ
ਮੈਂ ਖੇਤੀ ਹੋਣੀ ਸ਼ੁਰੂ ਕੀਤੀ ਹੈ, ਪਹਿਲਾ ਸਾਲ ਹੀ ਮੇਰਾ।
ਜੀ।
ਬਾਈ ਜੀ ਦੇ ਦਿਸ਼ਾ ਨਿਰਦੇਸ਼ਨ ਦੇ ਨਾਲ ਮੈਂ ਖੇਤੀ ਕਰ ਰਿਹਾ।
ਜੀ।
ਆਪਾਂ ਵੀਹ ਕਿੱਲੇ ਮਤਲਬ ਕਿ ਲਾਈ ਸੀਗੀ ਇਹ ਬੀਜੀ ਮੂੰਗੀ,
ਜੀ। ਤੇ ਤੁਹਾਡੇ ਵੀ ਐਵੇਂ ਹੀ ਆ?
ਅਸੀਂ ਵੱਢਤੀ ਹੈ, ਅਜੇ ਹਿਸਾਬ ਕਰਨਾ ਆੜ੍ਹਤੀ ਨਾਲ, ਪਤਾ ਨਹੀਂ ਕਿੰਨਾ ਕੁ ਝਾੜ ਹੈਗਾ, ਯਾਨੀ ਬਹੁਤ ਵਧੀਆ ਝਾੜ ਨਿਕਲਿਆ।
ਅੱਛਾ, ਤੁਸੀਂ ਮਤਲਬ ਤੁਹਾ- ਤੁਸੀਂ ਵੀਹ ਕਿੱਲੇ ਵੱਢ ਲਏ, ਤੁਹਾਡਾ ਐਕਸਪੀਰੀਅੰਸ ਚੰਗਾ ਰਿਹਾ ਹੈ ਇਹ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ
ਜਿਵੇਂ ਹੁਣ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਹੈ ਅਤੇ ਇਹਦੇ ਕੋਈ ਸ਼ੱਕ ਨਹੀਂ ਵੀ ਆਪਣੇ ਪੰਜਾਬ ਦੀ ਧਰਤੀ ਸਾਰੇ ਵਰਲਡ ਨਾਲੋਂ ਵੱਧ ਉਪਜਾਊ ਹੈ।
ਜੀ। ਹੂੰ
ਇਹਦਾ ਜਿੰਨਾ ਲਾਹਾ ਲਿਆ ਜਾਵੇ ਜ਼ਿਮੀਂਦਾਰ ਲੈ ਸਕਦਾ।
ਬਾਕੀ ਮੂੰਗੀ ਤਾਂ ਦਮ ਦਬਾਉਣ ਵਾਲਾ ਕੰਮ ਹੀ ਆ, ਮੂੰਗੀ ਕੋਈ ਜ਼ੋਰ ਨਹੀਂ ਲਵਾਉਂਦੀ ਫਸਲ ਦਾ, ਵੀ ਜੇ ਕਹਦੇ ਵੀ ਮੂੰਗੀ ਬਾਣ ਦਾ ਜ਼ੋਰ ਲਵਾਉਂਦੀ ਹੈ ਤਾਂ ਭੋਰਾ ਅਗਲੀ ਵਾਰ ਨੂੰ ਭੋਰ ਤਕੜਾ ਹੋ ਕੇ ਨਿਕਲੂਗਾ ਬਾਣ।
ਹਾਂਜੀ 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 ਇਹ ਤਾਂ ਬੀਜ ਤੇ ਡਿਪੈਂਡ ਕਰਦਾ ਜੀ, ਜੇ ਬੀਜ ਵਧੀਆ ਤੁਹਾਨੂੰ ਮਿਲਿਆ ਤਾਂ ਉਹੋ ਜਿਹਾ ਝਾੜ ਹੁੰਦਾ।
ਹੂੰ ਝੋੜ ਹੁੰਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਜਿਵੇਂ ਆਪਾਂ ਛੱਬੀ ਹੁਣ ਸੋਲਾਂ ਇਹੋ ਜਿਹੇ ਝੋਨੇ ਲਾਉਂਦੇ ਆ, ਤਾਂ ਉਹੋ ਜਿਹੇ ਉਹੋ ਜਿਹੇ ਝੋਨਿਆਂ ਵਾਸਤੇ ਆਹ ਤੀਜੀ ਫਸਲ ਆਪਾਂ ਨੂੰ ਜੇ ਮੰਨ ਕੇ ਚਲੋ ਯਾਰ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਫਸਲ ਹੋ ਗਈ ਕਿੱਲੇ ਦੀ, ਤਾਂ ਨਜ਼ਾਰੇ ਆ
ਹਾਂ, ਹੁਣ ਇਸ ਅਸੀਂ ਐਕਚੁਅਲੀ ਨਾ ਨਾਲ ਆਲੂ ਦੀ ਖੇਤੀ ਕਰਦੇ ਹਾਂ ਅਸੀਂ।
ਜੀ।
ਹੁਣ ਇੱਕ ਸੌ ਛੱਬੀ ਲਾਉਣਾ ਸ਼ੁਰੂ ਕਰਨਾ ਥੋੜ੍ਹੇ ਦਿਨਾਂ ਤੱਕ, ਤੇ ਪੰਦਰਾਂ ਅਕਤੂਬਰ ਤੱਕ ਵੱਢਿਆ ਜਾਂਦਾ, ਉਸ ਤੋਂ ਬਾਅਦ ਆਲੂ ਟਾਈਮ ਸਿਰ ਲੱਗ ਜਾਂਦਾ।
ਜੀ।
ਆਲੂ ਵਾਲੇ ਵਾਹਨ ਦੇ ਵਿੱਚ ਇਹ ਜਿਹੜਾ ਇਹ ਇਹਦਾ ਝਾੜ ਹੋਰ ਵੀ ਜ਼ਿਆਦਾ ਵਧੀਆ ਹੈਗਾ।
ਹੋਰ ਵੀ ਜ਼ਿਆਦਾ ਦੋ ਕੁਆਂਟਲ ਹੋਰ ਪਲੱਸ ਹੋ ਜਾਊਗਾ, ਦੋ ਕੁਆਂਟਲ ਹੋਰ ਵੀ ਪਲੱਸ ਹੋ ਜਾਊਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ।
ਹਾਂਜੀ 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 ਹਾਂਜੀ।
ਲੈ ਹੋਰ ਹੋਰ ਬਾਈ ਕਿਹਦੇ ਲੱਗੀ ਹੋਈ ਆ, ਕਿੰਨਾ ਦੇ ਲੱਗੀ ਹੋਈ ਆ ਹੋਰ? ਤੁਹਾਡੇ ਲੱਗੀ ਆ ਬਾਈ? ਕਿਵੇਂ ਆ ਬਾਈ?
ਵਧੀਆ, ਬਹੁਤ ਵਧੀਆ ਵੈਰਾਈਟੀ ਹੈ।
ਆ ਐਵੇਂ ਹੀ ਖੜੀ ਆ?
ਹਾਂ ਹਾਂ, ਐਵੇਂ ਖੜੀ ਹੈ। ਵੱਢੀ ਵੀ ਆ ਕੱਲ ਤਿੰਨ ਕਿੱਲੇ, ਬਾਕੀ ਉਹ ਬਾਈ ਇੰਦੂ ਵੱਢ ਕੇ ਆਇਆ ਕੱਲ, ਉਹਨੂੰ ਪੁੱਛ ਲਓ, ਉਹਦੇ ਕੋਲੇ ਫੋਟੋ ਵੀ ਹੈਗੀ ਆ ਟਰਾਲੀ 'ਚ ਮੂੰਗੀ ਪਈ ਦੀ ਬਿੱਡਾਂ ਦੇ ਵਿੱਚ ਹੀ ਆ।
ਹਾਂ ਜੀ। ਅੱਛਾ ਅੱਛਾ, ਬਾਈ ਫੜ ਵੱਢ ਕੇ ਆਇਆ ਤੁਹਾਡੇ ਲਈ, ਤੁਹਾਡੇ ਲਈ ਵੀ ਕਣਕ ਵਾਲੇ ਚ ਹੀ ਸੀ?
ਹਾਂ, ਕਣਕ ਵਾਲੇ 'ਚ।
ਤੁਸੀਂ ਕਣਕ ਵਾਲੇ ਚ ਭੜਕਾ ਵੀ ਦਿੱਤੀ?
ਉਹ ਬਾਹਰ ਨੀਵਾਂ ਕਰਕੇ ਵੱਢਣੀ ਪਈ ਆ, ਦੋ ਤਿੰਨ ਦਿਨ ਅੜਕਦੀ ਸੀ।
ਅੜਕਦੀ ਸੀਗੀ ਪਰ ਬਾਣ ਨੀਵਾਂ ਕਰਕੇ ਡਰਦਿਆਂ ਨੇ।
ਹਾਂ, ਉਹ ਮੌਸਮ ਦਾ ਕਰਕੇ ਨਾ, ਹਫਤਾ ਮੌਸਮ ਮੀਂਹ ਦੱਸੀ ਜਾਂਦੇ, ਉਹਦਾ ਕਰਕੇ ਬਾਹਰ ਨੀਵਾਂ ਕਰਕੇ ਵੱਢਣੀ ਪਈ ਸਾਨੂੰ।
ਹਾਂ, ਉਹ ਇੱਕ ਗੱਲ ਆ, ਮੌਸਮ ਵਿਭਾਗ ਦਾ ਧੰਨਵਾਦ ਆ ਵੀ ਮਾੜਾ ਮੋਟਾ ਜਿਵੇਂ ਪੇਜ ਪੂਜ ਚੱਲਦੇ ਆ ਨਾ, ਉਹ ਦੱਸ ਦਿੰਦੇ ਆ ਵੀ ਭਾਈ ਹਾਂ ਵੀ ਆ ਮੀਂਹ ਮੂੰਹ ਆਉਣ ਵਾਲਾ।
ਹੂੰ, ਉਹ ਪਤਾ ਲੱਗ ਜਾਂਦਾ। ਹਾਂ
ਲੈ ਮਾੜਾ ਜਿਹਾ ਫਿਰ ਕਮੈਨ ਵਾਲੇ ਨੂੰ ਵੀ ਪੁੱਛ ਲਗੇ ਫਰੀਦ, ਕਿਵੇਂ ਬਾਈ, ਕਿਵੇਂ ਰਹੀ ਬਾਈ ਦੀ ਮੂੰਗੀ ਤੈਨੂੰ ਵੱਢਣ ਦੇ ਵਿੱਚ, ਕਿਉਂਕਿ ਤੁਸੀਂ ਤਾਂ ਵੱਢਣ 'ਚ ਹੀ ਦੱਸ ਦਿੰਦੇ।
ਹਾਂ, ਪੁੱਛ ਲਓ ਬਾਈ ਨੂੰ।
ਹਾਂਜੀ ਹਾਂਜੀ, ਆਪਾਂ ਕਪੈਨ ਚਲਾਈ ਵੀ ਆ ਜੀ, ਤੇ ਬਾਈ ਦਾ ਵੀ ਉਹ ਬਾਣ ਨੀਵਾਂ ਜੀ, ਇੱਕ ਪਾਸੇ ਸੂਆ ਇੱਕ ਪਾਸੇ ਸੜਕ ਆ।
ਜੀ ਜੀ ਜੀ।
ਇਹਨਾਂ ਨੇ ਤਾਂ ਥੋੜ੍ਹੀ ਵੀ ਮੌਸਮ ਦਾ ਕਰਕੇ ਕੱਲ੍ਹ ਮੂੰਗੀ ਵੱਢੀ।
ਜੀ।
ਆਹੀ ਬੀਜ ਸੀ, ਬਹੁਤ ਵਧੀਆ ਹੋਈ ਆ ਜੀ, ਅਤੇ ਬਹੁਤ ਵਧੀਆ ਕੁਆਲਿਟੀ ਆ।
ਜੀ
ਅਤੇ ਹਾਂ ਜੀ, ਆਪਾਂ ਬਹੁਤ ਘੱਟੋ ਘੱਟ ਸੌ ਕਿੱਲਾ ਮੂੰਗੀ ਦੇ ਤੋਂ ਪਹਿਲਾਂ ਮੈਂ ਵੱਢਤਾ ਜੀ, ਕਪੈਨ ਆਪਣੀ ਮੂੰਗੀ ਦੀ ਲਾਈ ਵੀ ਹੈ ਜੀ।
ਜੀ ਹਾਂ ਜੀ।
ਹਾਂਜੀ
ਤੇ ਇਹ ਮੂੰਗੀ ਜਾਣ ਦਾ ਤੁਹਾਨੂੰ ਤੁਹਾਡੀ ਨਿਗਾਹ ਦੇ ਵਿੱਚ ਚੰਗੀਆਂ 'ਚ ਰਹੀ ਆ, ਵੀ ਜੇ ਆਪਾਂ ਸਭ ਤੋਂ ਚੰਗੀ ਨਾ ਅੱਗੇ ਤਾਂ ਚੰਗੀਆਂ 'ਚ ਹੈਗੀ ਆ।
ਹਾਂ, ਮੂੰਗੀ ਬਹੁਤ ਚੰਗੀਆਂ 'ਚ ਰਹੀ ਜੀ। ਨਹੀਂ, ਪੂਰੀ ਵਧੀਆ ਜੀ, ਬਹੁਤ ਵਧੀਆ, ਕੋਈ ਪੂਰੀ ਕੁਆਲਿਟੀ ਆ, ਮੋਟੀ ਮੂੰਗੀ ਆ, ਬਹੁਤ ਵਧੀਆ ਝਾੜ ਰਿਹਾ, ਵਧੀਆ ਗੱਲ ਆ ਜੀ।
ਹੂੰ ਹੂੰ
ਵੀ ਸਾਰੇ ਕਿਸਾਨ ਭਰਾ ਲਾਉਣ, ਵਧੀਆ ਆਪਦਾ ਝੋਨੇ ਦਾ ਖਰਚਾ ਵੀ ਕੋਈ ਮਿਹਨਤ ਕਰਦਾ ਨਿਕਲਦਾ ਜੀ, ਪੂਰਾ ਖੁੱਲ੍ਹਾ ਡੁੱਲਾ ਵਧੀਆ। ਜੇ ਕਣਕ ਵਾਲੇ ਵੱਢ 'ਚ ਵੀ ਆਪਾਂ ਲਾਈਏ ਜੀ, ਤੇ ਲਾਓ ਇਹਨੂੰ ਬਿੱਡਾਂ 'ਤੇ ਜੀ।
ਬਿੱਡਾਂ ਤੇ ਲਾਓ, ਇਹ ਇਹ ਗੱਲ ਪੱਕੀ ਹੈ, ਬਿੱਡਾਂ ਤੇ ਲਾਓ।
ਹਾਂਜੀ ਹਾਂਜੀ ਹਾਂਜੀ,
ਬਿੱਡਾਂ ਤੇ ਤੁਸੀਂ ਲਾਓਗੇ ਤੁਹਾਡੀ ਸੌ ਪਰਸੈਂਟ ਮੂੰਗੀ ਕਾਮਯਾਬ ਹੋਊਗੀ, ਸੌ ਪਰਸੈਂਟ ਕਾਮਯਾਬ ਹੋਊਗੀ, ਮਤਲਬ ਨੜਿਨਵੇਂ ਤਾਂ ਹਰੇਕ ਕਹਿ ਦੂਗਾ।
ਮੂੰਗੀ ਸਹੀ ਕਾਮਯਾਬ ਹੋ। ਹਾਂ ਹਾਂਜੀ ਹਾਂਜੀ, ਇੱਕ ਤਾਂ ਜੀ ਉਦੋਂ ਲਾਈਟ ਥੋੜ੍ਹੀ ਆਉਂਦੀ ਆ ਜੀ, ਬਿੱਡਾਂ ਦੇ ਪਾਣੀ ਛੇਤੀ ਲੱਗਦੇ, ਦੋ ਘੰਟੇ ਲਾਈਟ ਵੀ ਆ ਗਈ ਜੀ, ਆਪਣਾ ਪੰਜ ਛੇ ਕਿੱਲੇ ਬਾਣ ਰਮ ਜਾਂਦਾ ਜੀ, ਉਹ ਆਪਣਾ ਕਿਆਰਾ ਨਹੀਂ ਰਮਦਾ ਜੀ।
ਹਾਂ,
ਜੇ
ਤਿੰਨ ਯਾਰ ਦੇਖੋ, ਇੱਕ ਤਾਂ ਸਿੱਧੀ ਗੱਲ ਆ, ਬਿੱਡਾਂ ਤੇ ਤਾਂ ਇੱਥੋਂ ਤੱਕ ਆਪਸ਼ਨ ਆ, ਬਿਨਾਂ ਰੌਣੀ ਕਰੀ ਤੋਂ ਵੀ ਮੂੰਗੀ ਬੀਜ ਸਕਦੇ
ਬੀਜ ਸਕਦੇ ਆ ਜੀ। ਜੇ ਬਾਈ ਚਾਂਸ ਆਪਾਂ ਨੂੰ ਲਾਈਟ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਜੀ, ਆਪਾਂ ਨੂੰ ਜਨਰੇਟਰ ਵੀ ਲਾਉਣਾ ਪੈ ਗਿਆ ਜੀ, ਬਿਨਾਂ ਰੌਣੀ ਤੋਂ ਬੀਜੇ, ਸੁੱਕੇ ਬਾਣ 'ਚ ਬੈੱਡ ਵਧੀਆ ਬਣਦੇ ਆ ਜੀ।
ਤੁਸੀਂ। ਬਿਨਾਂ ਰੌਣੀ ਤੋਂ ਬੀਜੀ ਆ ਨਾ? ਹਾਂ ਹਾਂ
ਜੇ ਆਪਾਂ ਨੂੰ ਜਨਰੇਟਰ ਵੀ ਲਾਉਣਾ ਪੈ ਗਿਆ ਜੀ, ਤਾਂ ਵੀ ਆਪਾਂ ਨੂੰ ਪੜਤਾ ਜੀ, ਜਨਰੇਟਰ ਵੀ ਦੋ ਚਾਰ ਘੰਟਿਆਂ 'ਚ ਆਪਣਾ ਪੰਜ ਚਾਰ ਕਿੱਲੇ ਲਾ ਦੂਗਾ।
ਹੂੰ
ਜੇ ਆਪਾਂ ਵਾਹ ਕੇ ਬੀਜਾਂਗੇ, ਕਿਉਂ ਬੀਜਾਂਗੇ, ਉਹਦਾ ਤੇਲ ਮਹਿੰਗਾ ਜੀ, ਨਹੀਂ ਲੋਟ ਆਉਂਦਾ।
ਹੂੰ
ਬਿੱਡਾਂ ਵਾਲੀ ਮੂੰਗੀ ਕਾਮਯਾਬ ਹੈ।
ਹਾਂ, ਬਿੱਡਾਂ ਤੇ ਜਾਣਾ ਮੂੰਗੀ ਤਾਂ ਇਹ ਧਿਆ ਲਓ ਯਾਰ ਵੀ ਲਾਉਣੀ ਆ ਤਾਂ ਮਤਲਬ ਲਾਉਣੀ ਆ ਬਿੱਡਾਂ ਤੇ। ਤੇ ਅਗਲੀ ਗੱਲ ਆ, ਜੇ ਲਾਉਣੀ ਆ ਤੇ ਬਾਈ ਦਾ ਨੰਬਰ ਸਕਰੀਨ ਤੇ ਆ।
ਬਿੱਡਾਂ ਤੇ ਲਾਉਣੀ ਹੈ ਜੀ। ਹਾਂਜੀ
ਇੱਕ ਜ਼ਿਮੀਂਦਾਰ ਬੰਦਾ, ਆਪਣੇ ਜ਼ਿਮੀਂਦਾਰ ਭਾਈ ਦਾ ਨੰਬਰ ਸਕਰੀਨ ਤੇ ਯਾਦ ਰੱਖਿਓ। ਜੇ ਲਾਉਣੀ ਆ, ਬੀ ਖਰੀਦਣਾ ਤੇ ਆਪਣੇ ਭੈਣ ਭਾਈ ਤੋਂ ਖਰੀਦਿਆ ਕਰੋ। ਜੇ ਪੈਸੇ ਆਉਣਗੇ ਸਾਡੇ ਭੈਣ ਭਾਈ ਕੋਲੇ ਆਉਣਗੇ, ਸਾਡੇ ਭੈਣ ਭਾਈ ਦੇ ਬੱਚੇ ਖੁਸ਼ ਹੋ ਕੇ ਉਹ ਪੈਸਿਆਂ ਨੂੰ ਖਾਣਗੇ। ਅਗਲੀ ਵਾਰ ਨੂੰ ਹੋਰ ਭੈਣ ਭਾਈ ਇਹਨਾਂ ਦੇ ਵਿੱਚੋਂ ਹੋਰ ਕੋਈ ਕੰਮ ਹੌਸਲੇ ਨਾਲ ਕਰੂਗਾ। ਜੇ ਪਿੰਡ ਦੇ ਵਿੱਚੋਂ ਇੱਕ ਬੰਦਾ ਵੀ ਠਾ ਦਈਏ ਨਾ, ਤੇ ਅਗਲੀ ਵਾਰ ਨੂੰ ਦਸ ਬੰਦੇ ਉੱਠ ਖੜਦੇ ਆ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਕਾਮਯਾਬੀ ਦੀ ਨਿਸ਼ਾਨੀ ਹੁੰਦੀ ਆ ਜਦੋਂ ਆਪਾਂ ਆਪਦੇ ਭੈਣ ਭਾਈਆਂ ਨੂੰ ਕਾਮਯਾਬ ਕਰਨ ਲੱਗਦੇ ਆ।
ਹਾਂਜੀ ਹਾਂਜੀ
ਸੇਠ ਬੰਦੇ ਹੁੰਦੇ ਆ, ਉਹਨਾਂ ਨੇ ਕਦੇ ਵੀ ਬਾਜ਼ਾਰ 'ਚ ਸੌ ਦੁਕਾਨਾਂ ਹੋਣਗੀਆਂ, ਆਪਦੇ ਰਿਸ਼ਤੇਦਾਰ ਤੋਂ ਸਮਾਨ ਖਰੀਦਦਾ ਵਾ ਉਹ ਬੰਦਾ, ਉਹ ਕਹਿੰਦਾ ਨਹੀਂ, ਸਾਡੇ ਰਿਸ਼ਤੇਦਾਰਾਂ ਦੀ ਦੁਕਾਨ ਫਲਾਨੇ ਥਾਂ, ਉੱਥੋਂ ਲੈਂਦੇ
ਹਾਂਜੀ। ਫੇਰ ਇਹ ਹੋ ਜਾਂਦੀ ਕੁਆਲਿਟੀ। ਦੇਖੋ, ਮੇਰਾ ਪਿੰਡ ਜਲਪੁਰਾ ਮਿਰਜ਼ਾ ਜੀ, ਹੁਣ ਬਾਈ ਦਾ ਪਿੰਡ ਭਗਤਾ, ਗੁਰੂਸਰ, ਮਲੂਕੇ, ਮੈਂ ਚਲੋ ਆਮ ਸਾਰੇ ਪਾਸੇ ਪਿੰਡਾਂ 'ਚ ਮੂੰਗੀਆਂ ਵੱਢਣ ਜਾਂਦਾ।
ਜੀ। ਹੂੰ ਹੂੰ
ਜੇ ਆਪਣੀ ਮਸ਼ੀਨ ਮੇਰੇ ਕੋਲੇ ਵਧੀਆ ਤੇ ਕੁਆਲਿਟੀ ਆ, ਫੇਰ ਹੀ ਆਪਾਂ ਤੋਂ ਵਢਾਉਂਦੇ ਜੀ। ਹਾਂਜੀ।
ਹਾਂ, ਤੇ ਚੰਗੀ ਕੁਆਲਿਟੀ ਵਾਲੇ ਬੰਦੇ ਦੀ, ਜ਼ਿਮੀਦਾਰ ਦੀ ਠੋਕ ਕੇ ਮਦਦ ਕਰਿਆ ਕਰੋ। ਬਾਈ ਦੀ ਮੂੰਗੀ ਬਹੁਤ ਚੰਗੀ ਆ, ਕੋਈ ਸ਼ੱਕ ਵਾਲੀ ਗੱਲ ਨਹੀਂ, ਮੈਂ ਆਪਦੀ ਜ਼ਿੰਮੇਵਾਰੀ ਨਾਲ ਕਹਿ ਸਕਦਾ, ਕਿਉਂਕਿ ਬੀ ਵੇਚਣਾ, ਮਾੜਾ ਬੀ ਵੇਚਣਾ ਬਹੁਤ ਪਾਪ ਵਾਲੀ ਗੱਲ ਹੁੰਦੀ ਹੈ ਤੇ ਮਾੜਾ ਬੀ ਬਕਾਉਣਾ ਵੀ ਬਹੁਤ ਪਾਪ ਵਾਲੀ ਗੱਲ ਹੁੰਦੀ ਹੈ, ਕਿਉਂਕਿ ਇੱਕ ਜ਼ਿਮੀਦਾਰ ਦਾ ਗਾਂਹ ਵਾਲਾ ਕਰਜ਼ਾ, ਗਾਂਹ ਵਾਲਾ ਭਵਿੱਖ, ਬੱਚਿਆਂ ਦੀ ਪੜ੍ਹਾਈ, ਕੁੜੀ ਦਾ ਵਿਆਹ, ਬਹੁਤ ਕੁਝ ਖੜਾ ਹੁੰਦਾ ਫਸਲ ਤੇ। ਤਾਂ ਇਸ ਕਰਕੇ ਮੈਂ ਬੀ ਵਾਲੇ ਮਸਲੇ ਤੇ ਬਹੁਤ ਸੋਚ ਕੇ ਬੰਦਾ ਚੁਣਦਾ ਹੁੰਨਾ। ਬੀ ਵਾਲੇ ਮਸਲੇ ਤੇ ਜੇ ਕੋਈ ਕੰਪਨੀ ਚੁਣਦਾ, ਬੰਦਾ ਚੁਣਦਾ, ਤਾਂ ਬਹੁਤ ਸੋਚ ਕੇ ਚੁਣਦਾ। ਮੇਰਾ ਮਿੱਤਰ ਆ ਬਾਈ ਮੇਜਰ, ਸਾਡੇ ਰਿਸ਼ਤੇਦਾਰ ਹੀ ਆ, ਉਹਨੇ ਠੋਕ ਕੇ ਮੈਨੂੰ ਆਖਿਆ, ਬਾਈ ਮੇਜਰ ਨੇ ਕਹਿੰਦਾ, ਸੁਖਜਿੰਦਰ ਫਿਕਰ ਨਾ ਕਰ, ਮੈਂ ਜ਼ਿੰਮੇਵਾਰ ਖੜਾ, ਮੂੰਗੀ ਬਾਈ ਦੀ ਚੰਗੀ ਆ, ਮੈਂ ਵੇਖ ਕੇ ਆਇਆ। ਪਹਿਲਾਂ ਬਾਈ ਵੇਖ ਕੇ ਗਿਆ, ਫਿਰ ਉਸ ਤੋਂ ਬਾਅਦ ਐਡ ਕਰਨਾ ਆ। ਜੇ ਕਿਸੇ ਨੇ ਬੀ ਖਰੀਦਣਾ ਨਾ, ਬਾਈ ਨਾਲ ਸੰਪਰਕ ਕਰ ਲਿਓ। ਜਿਉਂਦੇ ਰਹੋ।